ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਬਟਾਲਾ ਵਿਖੇ ਕੱਢਿਆ ਗਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਸਥਾਨਕ ਨਿਵਾਸੀਆਂ ਨੇ ਵੱਧ ਚੜ੍ਹ ਕੇ ਸੇਵਾ ਵੀ ਕੀਤੀ ਤੇ ਅਟੁੱਟ ਲੰਗਰ ਵੀ ਵਰਤਾਏ ਗਏ। ਉੱਥੇ ਹੀ ਨਿਹੰਗ ਸਿੰਘਾਂ ਦੇ ਵੱਲੋਂ ਗੱਤਕੇ ਦੇ ਜੌਹਰ ਦਿਖਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਗੁਰਦੁਆਰਾ ਦੁੱਖ ਸਾਹਿਬ, ਨਵੀਂ ਆਬਾਦੀ ਬੈਂਕ ਕਲੋਨੀ, ਮੁੱਖ ਸੇਵਾਦਾਰ ਜੀ।
ਕਿਹੜੇ ਸਬੰਧ 'ਚ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਕਿੱਥੇ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਏਗਾ?
ਅੱਜ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜੀ, ਨਵੀਂ ਆਬਾਦੀ ਬੈਂਕ ਕਲੋਨੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਦੇ ਡੇਰੇ ਤੋਂ ਆਰੰਭ ਹੋਇਆ ਹੈ ਤੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਆਬਾਦੀ ਬੈਂਕ ਕਲੋਨੀ ਵਿਖੇ ਸਮਾਪਤੀ ਹੋਵੇਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਸੋਢੀ ਸਾਹਿਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ, ਉਹਨਾਂ ਦੀਆਂ ਫੌਜਾਂ ਕੱਢ ਰਹੀਆਂ ਨੇ। ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਅਸ਼ਵਨੀ ਮਾਸਾ ਜੀ। ਤੁਸੀਂ ਜੀ ਕੀ ਗੱਲ ਜੋੜੇ ਲਾ ਕੇ ਡਿਊਟੀ ਕਰਦੇ ਪਏ ਹੋ? ਇਹ ਮੇਰੀ ਸ਼ਰਧਾ ਭਾਵਨਾ ਜੀ। ਮੈਨੂੰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਹੁਤ ਕੁਝ ਦਿੱਤਾ ਵਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋ ਸਕਦਾ। ਮੈਨੂੰ ਬਹੁਤ ਕੁਝ ਮਾਲਕ ਨੇ ਦਿੱਤਾ। ਜੂੜ ਇਹਨਾਂ ਦਾ ਮੈਂ ਲੜ ਲੱਗਾ ਵਾ। ਮੈਨੂੰ ਮੇਰੇ ਕੋਲ ਟੁੱਟਾ ਜਿਹਾ ਸਾਈਕਲ ਹੁੰਦਾ ਸੀ, ਟੁੱਟਾ ਜਿਹਾ ਸਾਈਕਲ ਹੁੰਦਾ, ਇੰਨਾ ਕੁ ਪਰਮਾਤਮਾ ਦੇਤਾ ਉਹ ਤੇ ਮੈਂ ਬਿਆਨ ਹੀ ਨਹੀਂ ਕਰ ਸਕਦਾ। ਤੇ ਮੇਰੀ ਸ਼ਰਧਾ ਹੈ ਕਿ ਮੈਂ ਨਗਰ ਕੀਰਤਨ ਜਾ ਰਿਹਾ, ਮੈਂ ਆਪਣੀ ਟਾਉ ਤੋਂ ਡਿਊਟੀ ਨਾਲ ਨਾਲ ਨਮਸਕਾਰ ਵੀ ਕਰਾਂ ਤੇ ਡਿਊਟੀ ਵੀ ਆਪਣੀ ਖਾ ਵੀ ਨਿਭਾਵਾਂ।